ਸਮੇਂ ਦੇ ਵਿੱਚ ਚਾਹੇ ਕੋਈ ਪੰਜਾਬ ਸਰਕਾਰ ਦੇ, ਚਾਹੇ ਕੋਈ ਸੈਂਟਰ ਸਰਕਾਰ ਦੇ, ਜੇ ਕੋਈ ਚੀਜ਼ ਇੱਕ ਪ੍ਰੋਪਰਲੀ ਵਰਤੋਂ ਦੇ ਵਿੱਚ ਨਹੀਂ ਆ ਰਹੀ ਤੇ ਉਹ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਇਹੋ ਜਿਹੀਆਂ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਹਦੇ ਵਾਸਤੇ ਆਲਰੇਡੀ ਵੀਸੀ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਹੈ ਤੇ ਮੈਂ ਕਿਹਾ ਕਿ ਸਾਡੇ ਵੱਲੋਂ ਵੀ, ਸਾਡੇ ਡਿਪਾਰਟਮੈਂਟ ਵੱਲੋਂ ਜੋ ਵੀ ਇਹਨਾਂ ਨੂੰ ਅਸਿਸਟੈਂਸ ਚਾਹੀਦੀ ਹੈ, ਹੈਲਪ ਚਾਹੀਦੀ ਹੈ, ਪਰਮਿਸ਼ਨ ਚਾਹੀਦੀ ਹੈ, ਉਹ ਇਨ ਪ੍ਰਿੰਸੀਪਲ ਅਸੀਂ ਦਿੰਦੇ ਹਾਂ। ਅੱਜ ਤੁਸੀਂ ਚਲਾਓ, ਇਕੱਲੇ ਇਸ ਸੈਂਟਰ ਨੂੰ ਹੀ ਨਹੀਂ, ਜਿਹੜਾ ਤੁਸੀਂ ਕਹਿ ਰਹੇ ਹੋ ਕਾਫੀ ਦੇਰ ਤੋਂ ਖੰਡਰ ਬਣਿਆ ਪਿਆ, ਇਕੱਲੇ ਇਸ ਸੈਂਟਰ ਨੂੰ ਹੀ, ਹੋਰ ਵੀ ਜਿੱਥੇ ਜਿੱਥੇ ਇਹਨਾਂ ਨੂੰ ਖੋਲ੍ਹਣ ਦੀ ਲੋੜ ਹੈ, ਸਾਡਾ ਡਿਪਾਰਟਮੈਂਟ ਇਸ ਮੁਕੱਦਸ ਪਰਪਸ ਦੇ ਨਾਲ ਇਹਨਾਂ ਦੇ ਡਿਸਪੋਜ਼ਲ ਦੇ ਉੱਪਰ ਹੈ।
ਸਾਡੇ ਯੂਨੀਵਰਸਿਟੀ ਐਜੂਕੇਸ਼ਨਲ ਇੰਸਟੀਚਿਊਟ ਹੈ, ਐਜੂਕੇਸ਼ਨਲ ਟ੍ਰੇਨਿੰਗ ਰਿਸਰਚ ਤੇ ਟੈਕਨੋਲੋਜੀ ਪਿਛਲੇ 10 ਸਾਲ ਤੋਂ ਇੰਟੀਗ੍ਰੇਟ ਹੋ ਰਹੀ ਹੈ। ਇਹਦਾ ਪਰਪਸ ਕੀ ਹੈ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਆਊਟਕਮ ਬੇਸਡ ਐਜੂਕੇਸ਼ਨ ਹੋਣੀ ਚਾਹੀਦੀ ਹੈ, ਐਮਪਲੋਏਬਲ ਐਜੂਕੇਸ਼ਨ ਹੋਣੀ ਚਾਹੀਦੀ ਹੈ। ਡੋਮੈਸਟਿਕ ਨੀਡ ਬਹੁਤ ਜ਼ਿਆਦਾ ਹੈ ਹੈਲਥ ਸੈਕਟਰ, ਕੇਅਰ ਸੈਕਟਰ ਵਿੱਚ, ਤੇ ਸਾਡੇ ਜਿਹੜੇ ਪੈਰਾਮੈਡੀਕਲ ਅਲਾਈਡ ਕੋਰਸਿਸ ਹੈ, ਉਹਨਾਂ ਵਿੱਚ ਅਸੀਂ ਸਾਰੇ ਪੰਜਾਬ ਨੂੰ ਸਟ੍ਰੀਮਲਾਈਨ ਕਰ ਰਹੇ ਹਾਂ। Indian Medical Association, All India Institute ਦੀ ਜਿਹੜੀ ਚੇਨ ਹੈ, ਉਹਨਾਂ ਸਭਨਾਂ ਨੂੰ ਇੱਕ ਅੰਬਰੇਲਾ ਥੱਲੇ ਲਾ ਕੇ ਅਸੀਂ ਤੇ ਸਾਡਾ ਜਿਹੜੀ ਸਕਿੱਲ ਮਿਨਿਸਟਰੀ ਹੈ, ਸਕਿੱਲ ਡਿਵੈਲਪਮੈਂਟ ਮਿਨਿਸਟਰੀ ਹੈ, ਅਮਨ ਅਰੋੜਾ ਜੀ ਸਾਡੇ ਮਿਨਿਸਟਰ ਹੈ, ਉਹਨਾਂ ਨੇ ਪੂਰੀ ਐਸ਼ੋਰੈਂਸ ਦਿੱਤੀ ਹੈ ਤੇ ਜਿਹੜੇ ਸੈਂਟਰ ਇੱਥੇ ਪਹਿਲੇ ਤੇ ਬਣੇ ਹੋਏ ਹੈ, ਉਹ ਵੀ ਫੁੱਲ ਫਲੈਜ ਵਰਕਿੰਗ ਕਰਨਗੇ ਬੜੀ ਛੇਤੀ। ਮੈਨੂੰ ਤਾਂ ਲੱਗਦਾ ਕੁਝ ਹਫ਼ਤਿਆਂ 'ਚ ਤੁਸੀਂ ਦੇਖੋਗੇ ਤੇ ਪੰਜਾਬ ਦਾ ਜਿਹੜਾ ਲੈਂਡਸਕੇਪ ਹੈ, ਪੂਰਾ ਸਿਨੈਰੀਓ ਹੈ, ਪੂਰਾ ਇਕੋਸਿਸਟਮ ਹੈ ਸਕਿੱਲ ਬੇਸਡ ਐਜੂਕੇਸ਼ਨ ਦਾ, ਟ੍ਰੇਨਿੰਗ ਦਾ, ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ। 14 ਨਵੇਂ ਕੋਰਸ ਸ਼ੁਰੂ ਕੀਤੇ ਹੈ, 100 ਕੋਰਸ ਅਸੀਂ ਅਲਾਈਨ ਕਰ ਦਿੱਤੇ ਹੈ। ਨਵੀਂ ਕੌਂਸਲ ਆਈ ਹੈ, ਅਲਾਈਡ ਹੈਲਥ ਸਾਇੰਸਿਸ ਦੀ ਕੌਂਸਲ, ਉਸ ਵਿੱਚ ਅਸੀਂ ਬੜੀ ਛੇਤੀ ਰਿਪਰੈਜ਼ੈਂਟੇਸ਼ਨ ਕਰਕੇ ਇਹਨੂੰ ਪੰਜਾਬ ਨੂੰ ਇਸ ਰਾਹ ਪਾਣਾ ਹੈ ਕਿ ਸਾਡਾ ਇੱਕ ਇੱਕ ਬੱਚਾ ਜਿਹੜਾ ਐਜੂਕੇਟ ਹੋ ਰਿਹਾ ਹੈ, ਜਿਹੜਾ ਵੀ ਐਜੂਕੇਟ ਹੋ ਰਿਹਾ ਹੈ ਪੰਜਾਬ ਤੋਂ, ਉਹ ਐਮਪਲੋਇਮੈਂਟ ਜਾਂ ਤਾਂ ਉਹਨੂੰ ਮਿਲੇ ਇਮੀਡੀਏਟਲੀ ਜਾਂ ਉਹ ਦੂਜਿਆਂ ਨੂੰ ਦੇ।
ਭਾਈ ਆਈਡੀ ਨਹੀਂ ਵੀ ਰੱਖੀ।
ਤਾਂ ਇਹ ਹੋਣੀ ਚਾਹੀਦੀ ਹੈ ਐਮਪਲੋਏਬਲ ਐਜੂਕੇਸ਼ਨ। ਇਹਦਾ ਡਿਜੀਟਲਾਈਜੇਸ਼ਨ ਵੀ ਹੋ ਰਿਹਾ ਹੈ, ਇਹਦਾ ਕ੍ਰੈਡਿਟਾਈਜੇਸ਼ਨ ਵੀ ਹੋ ਰਿਹਾ। ਕੋਈ ਬੱਚਾ ਇੱਕ ਕੋਰਸ ਕਰ ਲੈਂਦਾ 2-4 ਸਾਲ, ਉਹ ਅੱਗੇ ਨਹੀਂ ਪੜ੍ਹ ਸਕਦਾ ਤਾਂ ਉਹਦੇ ਸਾਲ ਨਾ ਵੇਸਟ ਹੋਣ, ਉਹ ਜਿਹੜੀ ਉਹਦੀ ਸੂਟੇਬਲ ਐਜੂਕੇਸ਼ਨ ਹੈ ਉਸ ਵਿੱਚ ਸ਼ਿਫਟ ਹੋ ਜਾਏ। ਤੇ ਅਸੀਂ ਪੂਰੇ ਦੇ ਪੂਰੇ ਸਿਸਟਮ ਨੂੰ ਇੱਕ ਰਾਹ ਤੇ ਪਾਇਆ ਹੈ ਕਿ ਪੂਰਾ ਰਿਵੈਂਪ ਹੋ ਜਾਏ, ਪੂਰਾ ਨਵੇਂ ਤਰੀਕੇ ਨਾਲ ਔਰ ਇੰਡੀਆ ਨੂੰ ਲੀਡ ਕਰੇ ਪੰਜਾਬ ਦਾ ਸਿਸਟਮ।